ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆ ਜਾਓ ਬਾਈ, ਤੁਹਾਨੂੰ ਦਿਖਾਉਣੇ ਆਗੇ ਜਿਹੜਾ ਆਪਣਾ ਆਮ ਹੈਪੀ ਸੀਡਰ ਆ ਹਨਾ, ਤੇ ਬਲੇਡ ਵਾਲੇ ਹੈਪੀ ਸੀਡਰ ਦੀ ਕਣਕ ਦਾ ਹਰੀ ਹੋਣ 'ਚ ਕਿੰਨਾ ਫਰਕ ਆ। ਇਹ ਆਪਣਾ ਇੱਕੋ ਹੀ ਵਾਹਣ ਆ, ਇੱਕੋ ਹੀ ਘੇਰਾ, ਉਹਦੇ ਵਿੱਚ ਬੀਜੀ ਹੋਈ ਹੈਗੀ। ਆਹ ਦੇਖੋ, ਇਹ 'ਚ ਕਿੰਨੀ ਕਣਕ ਹਰੀ ਹੋਈ ਹੈਗੀ। ਉਨਾ ਹੀ ਬੀਜ ਪਾਇਆ ਹੋਇਆ, ਉਨਾ ਹੀ ਰੇਹ ਹੈਗਾ, ਉੱਥੇ ਹੀ ਬੰਨਿਆ ਸੀ। ਇਹ ਵੀ ਉਨੇ ਰੇਹ ਵੀ ਤੇ ਬੰਨਿਆ ਸੀ, ਉੱਧਰ ਵੀ ਉਨੇ ਰੇਹ ਵੀ ਤੇ ਬੰਨਿਆ ਸੀ। ਇਹ ਇਹ ਕਣਕ ਆ ਜਿਹੜੀ ਇਹ ਹਰੀ ਹੋਈ ਹੈ, ਜਿਹੜੀ ਆਮ ਹੈਪੀ ਸੀਡਰ ਆਪਣੇ ਲੈਂਡ ਫੋਰਸ ਹੋਰ ਸਾਰੀਆਂ ਕੰਪਨੀਆਂ ਦਾ ਆਉਂਦਾ, ਉਹਦੀ ਕਣਕ ਆ ਗਈ। ਤੇ ਇਹ ਇੱਕ ਇੱਕ ਕਿਆਰੀ ਆ ਇਹਦੇ, ਆ ਇੱਕ ਕਿਆਰਾ ਹੈਗਾ। ਇੱਧਰ ਦੇਖੋ, ਉਹ ਕਿੰਨੀ ਚਮਕਾਰਾ ਮਾਰਦੀ ਹੈ ਨਾਲ ਹੀ। ਤੇ ਆ ਤੁਹਾਨੂੰ ਦਿਖਾਉਣੇ ਆ, ਆਹ ਦੇ ਆਹ ਸਾਰੇ ਗੇੜੇ ਦੂਜੇ, ਇਹਦਾ ਥੋੜ੍ਹਾ ਝਾੜ ਸਾੜ ਖੁੱਲ੍ਹਾ ਨਾ, ਇੱਕੋ ਜਿਹਾ ਹੀ ਵਾਹਣ ਸੀ ਯਾਰ ਸੇਮ, ਥੋੜ੍ਹਾ ਜਿਹਾ ਵਾਹਣ ਖੁਸ਼ਕ ਵੀ ਸੀ। ਪਹਿਲਾਂ ਮੈਂ ਇਹਦੀਆਂ ਬਹੁਤ ਵੀਡੀਓ ਪਾਈਆਂ ਨੇ, ਦੇਖ ਲਿਓ ਆਪਣੇ ਚੈਨਲ 'ਤੇ ਜਾ ਕੇ। ਆਹ ਦੇ ਆਹ ਦੇਖੋ, ਉਹੀ ਵਾਹਣ 'ਚ ਥੋੜ੍ਹੀ ਜਿਹੀ ਦੂਰ 'ਤੇ ਕਿੰਨੀ ਕਣਕ ਸੋਹਣੀ ਹਰੀ ਹੋਈ ਆ। ਇਹ ਬਲੇਟ ਬਲੇਟਾਂ ਵਾਲੇ ਹੈਪੀ ਸੀਡਰ ਦੀ ਕਣਕ ਬੀਜੀ ਹੋਈ ਹੈਗੀ, ਤੇ ਉਹਦੇ ਉੱਧਰਲੀ ਸਾਈਡ ਬੀਜੀ ਹੋਈ ਆ ਦੂਜੇ ਦੀ, ਇੱਧਰ ਆ ਬੀਜੀ ਹੋਈ ਆ, ਦੇਖ ਕਿੰਨੀ ਹਰਿਆਲੀ ਮਾਰਦੀ ਆ। ਤੇ ਬਈ ਇਹ ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਵੀਡੀਓ ਪਾਈਆਂ ਸੀਗੀਆਂ, ਜਾਣਕਾਰੀ ਦਿੱਤੀ ਸੀਗੀ। ਤੇ ਸੇਮ ਬੀਜ ਆ, ਸੇ ਇੱਕੋ ਹੀ ਖੇਤ ਆ, ਇੱਕੋ ਹੀ ਬੀਜ ਆ, ਉਨਾ ਹੀ ਰੇਹ ਪਾਇਆ ਹੋਇਆ ਹੈਗਾ, ਸਾਰਾ ਕੁਛ ਉਨਾ ਹੀ ਪਾਇਆ ਹੋਇਆ ਯਾਰ, ਸਾਰਾ ਕੁਛ ਏ ਟੂ ਜ਼ੈਡ ਵੀ ਵੀ ਉਹੀ। ਅਰੇ ਇੱਕੋ ਹੀ ਕਿਆਰਾ ਇਹ, ਅਸਲ ਤਾਂ ਕਿਆਰਾ ਵੀ ਉਹੀ ਆ ਨਾਲੇ। ਤੇ ਉਹਦੇ ਨਾਲ ਹੀ ਆਹ ਇੱਥੋਂ ਤੱਕ ਆਹ ਗੇੜਾ ਆਇਆ ਹੋਇਆ ਬਲੇਟ ਵਾਲੇ ਹੈਪੀ ਸੀਡਰ ਦਾ, ਕਿੰਨਾ ਚਮਕਾਰਾ ਮਾਰਦੀ ਹੈ। ਇਹਦੇ ਨਾਲ ਹੀ ਇਹਦੇ ਵਿੱਚ ਦੀਂਦਾ ਹੋਊਗਾ। ਇੱਧਰ ਗੇੜਾ ਆਇਆ ਹੋਇਆ ਦੂਜੇ ਹੈਪੀ ਸੀਡਰ ਦਾ, ਤੇ ਇਹਦੇ ਵਿੱਚ ਕਿੰਨੀ ਕੁ ਹਰੀ ਹੋਈ ਹੈਗੀ। ਆਹ ਦੇ ਬਰੋਬਰ ਬਰੋਬਰ ਖੜਾ ਕੇ ਦਿਖਾ ਦਿੰਦਾ ਤੁਹਾਨੂੰ। ਤੇ ਇੱਧਰ ਆਹ ਸਾਰਾ ਕਿਆਰਾ ਊਂ ਤਾਂ ਸੋਹਣੀ ਹਰੀ ਹੋਈ ਆ ਕਣਕ ਤਾਂ, ਇਹ ਵੀ ਵੀ ਥੋੜ੍ਹੀ ਜਿਹੀ ਘੱਟ ਨਿਕਲੀ ਹੈਗੀ, ਲੇਟ ਨਿਕਲੀ ਆ, ਮਤਲਬ ਨਿਕਲੀ ਤਾਂ ਉਹਨੂੰ ਹੀ ਆ, ਵੀ ਨਿਕਲੀ ਉਹਦੇ ਨਾਲੋਂ ਲੇਟ ਆ ਇਹ, ਹਰੀ ਹੋਣ 'ਚ ਫਰਕ ਪਾ ਗਈ। ਤੇ ਨਾਲੇ ਆਹ ਇੱਕ ਦਿਨ ਪਹਿਲਾਂ ਬੀਜੀ ਆ, ਉਹ ਬਲੇਟ ਵਾਲੇ ਨਾਲ ਇੱਕ ਦਿਨ ਬਾਅਦ 'ਚ ਬੀਜੀ ਆ। ਤੇ ਯਾਰ ਪੂਰੀ ਵਧੀਆ ਯਾਰ, ਖੁਸ਼ਕੀ ਖਸਕੀ 'ਚ ਪੂਰੀ ਵਧੀਆ ਹਰੀ ਹੋਈ ਆ ਉਹ, ਪੂਰੀ ਘੈਂਟ ਹਰੀ ਹੋਈ ਹੈਗੀ। ਵਾਹਣ ਇਹ ਥੋੜ੍ਹਾ ਜਿਹਾ ਖੁਸ਼ਕੀ ਸੀ ਆਪਣਾ, ਗਰਦੀ ਉੱਡਦੀ ਸੀਗੀ ਜਿੱਦੇ ਬੀਜਦੇ ਸੀ ਕਣਕ, ਐਂ ਲੱਗਦਾ ਸੀ ਵੀ ਮੁਸ਼ਕਲ ਹੀ ਨਿਕਲੇ, ਪਾਣੀ ਲਾਉਣਾ ਪਊਗਾ। ਪੂਰੀ ਘੈਂਟ ਕਣਕ ਹਰੀ ਹੋ ਗਈ ਆ। ਦੇ ਇਹ ਦੂਜਾ ਹੈਪੀ ਸੀਡਰ, ਇਹਦਾ ਸਾੜ ਵੀ ਦੇਖੋ ਕਿੰਨਾ ਚੌੜਾ, ਦੇਖੋ ਆਮ ਹੀ ਕੈਮਰੇ 'ਚ ਦੀਂਦਾ ਹੈਗਾ। ਉਹਦਾ ਸਾੜ ਵੀ ਜਮਾ ਜ਼ੀਰੋ ਡਰਿੱਲ ਵੀ ਜ਼ਿਆਦਾ ਬਰੀਕ ਕੱਢਿਆ ਹੋਇਆ ਹੈਗਾ। ਤੇ ਮੈਂ ਤੁਹਾਨੂੰ ਇੰਨੀ ਕੁ ਵੀਡੀਓ ਪਾ ਕੇ ਦੱਸਣਾ ਸੀਗਾ ਵੀ ਦਿਖਾਉਣੇ ਆਗੇ ਆਪਣੇ ਭਰਾਵਾਂ ਨੂੰ। ਮੈਂ ਸੋਚਿਆ ਮੈਂ ਅੱਜ ਮਾਰਿਆ ਸੀ ਖੇਤ ਗੇੜਾ ਦੋ ਤਿੰਨ ਦਿਨਾਂ ਬਾਅਦ। ਤੇ ਆਹ ਦੇਖੋ, ਜਦੋਂ ਇੱਧਰ ਆ ਕੇ ਵੜ ਜਾਂਦੇ ਐਂ ਲੱਗਦਾ ਵੀ ਹੋਰ ਖੇਤ 'ਚ ਹੀ ਆ ਗਏ ਹੁੰਦੇ ਹੈਗੇ। ਜ਼ੀਰੋ ਡਰਿੱਲ ਨਾਲ ਵੀ ਸਾੜ ਭੀੜਾ, ਜ਼ੀਰੋ ਡਰਿੱਲ ਤੇ ਦੂਰੀ ਸਾੜ ਤੋਂ ਸਾੜ ਦੀ ਦੂਰੀ ਜ਼ੀਰੋ ਡਰਿੱਲ ਜਿੰਨੀ ਹੋਈ ਆ, ਉਹਦਾ ਕਿਤੇ ਕਿਤੇ ਓਰਾ ਮੁੱਖਿਆ ਗਿਆ ਹੋਇਆ ਹੈਗਾ। ਤੇ ਊਂ ਸੋਹਣੀ ਪੂਰੀ ਹੋਈ ਹੋਈ ਹੈਗੀ। ਆਪਣਾ ਖੇਤੀਬਾੜੀ ਵਾਲੀਆਂ ਵੀਡੀਓ ਦੇਖਣ ਲਈ ਜੀ ਚੈਨਲ ਫੋਲੋ ਕਰ ਲਓ, YouTube ਤੇ Facebook channel ਦੋਨਾਂ 'ਤੇ ਪਾਉਣੇ ਹੁੰਦੇ ਹੈਗੇ। ਤੇ ਪੂਰੀ ਘੈਂਟ ਕਣਕ ਹਰੀ ਹੋਈ ਹੋਈ ਆ ਯਾਰ, ਕੋਈ ਕਮੀ ਨਹੀਂ ਕਣਕ 'ਚ। ਆਹ ਬਲੇਟਾਂ ਵਾਲੇ ਹੈਪੀ ਸੀਡਰ ਨਾਲ ਜਿਹੜੀ ਬੀਜੀ ਹੋਈ ਹੈਗੀ, ਤੇ ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਵੀ ਤੁਹਾਡੇ ਜੇ ਕਿਸੇ ਭਰਾ ਨੇ ਬੀਜੀ ਹੈਗੀ, ਕਿਵੇਂ ਹਰੀ ਹੁੰਦੀ ਆ, ਕੀ ਗੱਲਬਾਤ ਆ, ਜੇ ਦੂਜੇ ਹੈਪੀ ਸੀਡਰ ਨਾਲ ਤੇ ਇਹਦੇ ਨਾਲ ਕੀ ਫਰਕ ਆ। ਆਪਣੇ ਚੈਨਲ ਨਾਲ ਜੁੜ ਜਾਓ ਬਾਈ, ਐਂਡ ਤੱਕ ਸਾਰਾ A to Z ਦੱਸਾਂਗੇ ਵੀ ਕੀ ਝਾੜ ਆਇਆ, ਕੀ ਉਹ ਆਇਆ, ਕਿਹੋ ਜਿਹਾ ਦਾਣਾ, ਕੀ ਡਿੱਗਣ ਖੜਨ, ਕੀ ਚੱਲਣ ਕਰਨ 'ਚ ਯਾਰ ਜਿਹੜਾ ਜੋ ਵੀ ਆਪਾਂ ਨੂੰ ਦਿੱਕਤਾਂ ਆਈਆਂ ਸਾਰਾ ਕੁਝ ਦੱਸਾਂਗੇ। ਆਪਣੇ YouTube ਤੇ Facebook channel ਨੂੰ ਫੋਲੋ ਕਰ ਲਓ ਤੇ ਧੰਨਵਾਦ ਜੀ।